ਚਲੋ ਜੀ, ਚਲੀਏ ਹੁਣ ਆਪਾਂ gurudwara Sis Ganj Sahib, ਮਿਲੀਏ ਉੱਥੇ ਚੱਲ ਕੇ, ਤੁਹਾਨੂੰ ਦਰਸ਼ਨ ਮੇਲੇ ਕਰਾਈਏ ਹੁਣ। ਓਏ ਦੇਖੀ। ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਕੈਮੋ ਕੈਮ, ਚੜ੍ਹਦੀ ਕਲਾ ਜੀ। ਤੇ ਬਾਈ ਆਪਾਂ ਪਹੁੰਚ ਗਏ ਹਾਂ gurudwara Sis Ganj Sahib ਤੇ ਇੱਥੇ ਹੈ ਪਾਰਕਿੰਗ, ਤੇ ਪਾਰਕਿੰਗ ਵਿੱਚ ਆਪਣੀ ਲਾਡੋ ਰਾਣੀ ਖੜੀ ਹੋ ਚੁੱਕੀ ਹੈ। ਤੇ ਅਸੀਂ ਚੱਲਦੇ ਹਾਂ ਫਿਰ, ਤੁਹਾਡੇ ਨਾਲ ਵਲੌਗ ਦੀ ਆਰੰਭਤਾ ਕਰਦੇ ਹਾਂ ਤੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ ਚੱਲ ਕੇ। ਆ ਜਾਓ ਫਿਰ। ਅਕਾਲ, let's go. ਆ ਸਾਡੇ ਵਲੌਗ ਦੀ ਸ਼ੁਰੂਆਤ ਜਿਹੜੀ ਆ ਉਹ ਸੀਸਗੰਜ ਸਾਹਿਬ ਤੋਂ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ, ਆਪਾਂ ਡਾਇਰੈਕਟ ਮੰਦਿਰ ਤੋਂ ਆ ਗਏ ਹਾਂ ਇੱਥੇ ਸਿੱਧਾ। ਤੇ ਅਸੀਂ ਅੱਜ ਰਘੂ ਆਪਣਾ ਮੰਦਿਰ ਸੀਗੇ, ਉੱਥੇ ਆਪਣੀ ਜੋੜੇ ਘਰ ਦੀ ਸੇਵਾ ਚੱਲਦੀ ਸੀਗੀ ਤੇ ਉੱਥੋਂ ਫਿਰ ਸਿੱਧਾ ਇੱਧਰ ਆ ਗਏ। ਮੈਂ ਕਿਹਾ ਚਲੋ ਅੱਜ ਇੱਥੋਂ ਹੀ ਸ਼ੁਰੂਆਤ ਕਰ ਲੈਂਦੇ ਹਾਂ ਤੁਹਾਡੇ ਨਾਲ। ਤੇ ਬਸ ਸੰਗਤ ਵਾਹਵਾ ਹੈਗੀ ਹੈ, ਗੱਡੀ ਲੱਗਣ ਦੀ ਜਗ੍ਹਾ ਘੱਟ ਹੀ ਹੈ। ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ, ਗੱਜ ਕੇ ਗਾੜੇ ਜਾਵੇ, ਨਿਹਾਲ ਜਾਵੇ, ਝੂਲਦੇ ਨਿਸ਼ਾਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਓਟ ਆਸਰੇ ਲੈ ਕਰਕੇ ਨਿੱਤ ਦੀ ਮਰਿਆਦਾ ਅਨੁਸਾਰ ਪਾਵਨ ਪਵਿੱਤਰ ਸਿੰਘਾਸਨ ਅਸਥਾਨ ਵਿਖੇ ਪਾਵਨ ਸਰੂਪ ਸਾਹਿਬਾਨਾਂ ਦੀ ਸੇਵਾ ਸੰਭਾਲ ਵਾਸਤੇ ਹਾਜ਼ਰ ਹੋਈਆਂ। ਸਤਿਗੁਰੂ ਜੀ ਕਿਰਪਾ ਕਰੋ, ਸਰਬੱਤ ਸੰਗਤਾਂ ਦੇ ਸੀਸ ਤੇ ਮਿਹਰ ਭਰੇ ਹੱਥ ਰੱਖੋ। ਬਾਣੀ ਪੜ੍ਹਦੇ ਆ, ਨਾਮ ਜਪਦੇ ਆ, ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਦੇ ਬਲ ਬਖਸ਼ੋ। ਸਰਬੱਤ ਸੰਗਤਾਂ ਦੀ ਹਾਜ਼ਰੀ, ਭੇਟਾ, ਸੇਵਾ ਦਰ ਪ੍ਰਵਾਨ ਕਰਨੀ, ਕਦਮ ਲੇਖੇ ਲਾਉਣੇ, ਯਾਤਰਾ ਸਫਲ ਕਰਨੀ। ਪਿਤਾ ਜੀ ਕਰੋ ਕਿਰਪਾ, ਆਪਣੀ ਬਖਸ਼ਿਸ਼ ਰਹਿਮਤ ਵਰਤਾਓ।
ਕਰਮਾਂ ਦੇ ਖਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾੜ।
ਸੰਗਤ ਦੀ ਬੇਨਤੀ ਪ੍ਰਵਾਨ ਕਰੋ, ਪਾਵਨ ਕੁਆੜ ਖੋਲ੍ਹਣ ਦੀ ਆਗਿਆ ਬਖਸ਼ੋ। ਸੇਈ ਪਿਆਰੇ ਵੇ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਵਰਮਾ ਦੇ ਡਾਢੇ ਦਰਬਾਰ, ਵਰਮਾ ਦੇ ਡਾਢੇ ਦਰਬਾਰ,
ਧਰਮਾਂ ਦੇ ਠਾਡੇ ਦਰਬਾਰ, ਧਰਮਾਂ ਦੇ ਠਾਡੇ ਦਰਬਾਰ।
ਕਰੇ ਕੋ ਮੇਰੀ, ਤੁਝ ਬਿਨ ਸੁਰਤ ਕਰੇ ਕੋ ਮੇਰੀ,
ਤੁਝ ਬਿਨ ਸੁਰਤ ਕਰੇ ਕੋ ਮੇਰੀ, ਤੁਝ ਬਿਨ ਸੁਰਤ ਕਰੇ ਕੋ ਮੇਰੀ।
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਜੈ ਖੋਲ ਕਿਵਾੜ, ਦਰਸ਼ਨ ਦੀਜੈ ਖੋਲ ਕਿਵਾੜ,
ਦਰਸ਼ਨ ਦੀਜੈ ਖੋਲ ਕਿਵਾੜ, ਦਰਸ਼ਨ ਦੀਜੈ ਖੋਲ।
ਅਕਾਲ। ਹਾਂਜੀ, ਤੇ ਪਹੁੰਚ ਗਏ ਸ਼ਹੀਦੀ ਚੌਂਕ। ਚੱਲਦੇ ਆਂ ਫਿਰ, ਦਰਸ਼ਨ ਮੇਲੇ ਕਰਦੇ ਆਂ ਤੇ ਫੌਜਾਂ ਖੜੀਆਂ ਨੇ ਆਪਣੀਆਂ। ਆਪਾਂ ਚੱਲਦੇ ਆਂ ਦਰਬਾਰ 'ਚ ਤੇ ਦਰਸ਼ਨ ਮੇਲੇ ਕਰਕੇ ਆਉਂਦੇ ਆਂ ਜੀ। ਅਕਾਲ। ਸ਼ਹੀਦੀ ਸਥਾਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਧੰਨ ਭਾਈ ਦਿਆਲਾ ਜੀ ਦਾ। ਫੌਜਾਂ ਕਰ ਰਹੀਆਂ ਨੇ ਨਿਤਨੇਮ। ਸਤਿ ਸ੍ਰੀ ਅਕਾਲ।
ਪਰਮ ਪਰਮ ਪਰਮੇਸ਼ਵਰੰ ਪੁਰਸ਼ ਪਾਲੰ ਅਸ਼ੇਤੀ ਅਪੇਤੀ ਅਨਾਮੰ ਅਕਾਮੰ ਤੇਰਾ ਜੋਰ ਚਤਰੀ ਛਤ ਚਲੇ ਹੈ ਥਲੇ ਹੈ ਬੀਤ ਹੈ ਬੇ ਹੈ ਜਗ ਦਰਿਆ ਤੇ ਛਤ ਅਗਾਧੇ ਅਬਾਧੇ ਅਨੰਤੀ ਸਰੂਪੇ। ਨਮਸਤਵੰ ਪ੍ਰਨਾਥੇ ਨਮਸਤਵੰ ਪ੍ਰਮਾਤੇ ਨਮਸਤਵੰ ਅਕਾਲੇ ਨਮਸਤਵੰ ਪਾਲੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਸਰਬ ਰੋਗੇ ਨਮੋ ਸਰਬ ਭੋਗੇ।
ਨਮੋ ਸਰਬ ਜੀਤੰ, ਨਮੋ ਸਰਬ ਭੀਤੰ,
ਨਮੋ ਸਰਬ ਗਿਆਨੰ, ਨਮੋ ਪਰਮ ਦਾਨੰ,
ਨਮੋ ਸਰਬ ਮੰਤਰੰ, ਨਮੋ ਸਰਬ ਜੰਤਰੰ,
ਨਮੋ ਸਰਬ ਦ੍ਰਿਸ਼ੰ, ਨਮੋ ਸਰਬ ਕ੍ਰਿਸ਼ੰ,
ਨਮੋ ਸਰਬ ਰੰਗੇ ਸਰਬੀ ਅਨੰਗੇ,
ਨਮੋ ਜੀਵ ਜੀਵੰ, ਨਮੋ ਬੀਜ ਬੀਜੇ,
ਅਭਿਜੇ ਅਭਿਜੇ ਸਮਸਤੰ ਪ੍ਰਸਿਜੇ,
ਕਾਲੰ ਸਰੂਪੇ ਕੋ ਕਰਮੰ ਪ੍ਰਣਾਸੀ,
ਸਦਾ ਸਰਦਾਰ ਸਗਲ ਨਿਵਾਸੀ,
ਸਰਬ ਸ਼ਾਂਤ ਤਵਾ ਪ੍ਰਸਾਦ ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ,
ਅਚਲ ਜੋਗੇ ਅਚਲ ਭੋਗੇ, ਅਚਲ
ਟਲ ਰਾਜੇ ਟਲ ਸਾਜੇ, ਸਰਬੰ ਦਾਤਾ ਸਰਬੰ ਗਿਆਤਾ,
ਸਰਬੰ ਭਾਨੇ ਸਰਬੰ ਮਾਨੇ,
ਸਰਬੰ ਪ੍ਰਾਣੰ ਸਰਬੰ ਤ੍ਰਾਣੰ,
ਸਰਬੰ ਭੂਤਾ ਸਰਬੰ ਜੁਤਾ,
ਸਰਬੰ ਦੇਵੰ ਸਰਬੰ ਦੇਵੰ,
ਸਰਬੰ ਕਾਲੇ ਸਰਬੰ ਵਾਲੇ,
ਵਾਲ ਸ਼ਾਂਤ ਤਵਾ ਪ੍ਰਸਾਦ ਆਦ ਰੂਪ ਅਨਾਦ ਮੂਰਤ ਜੋਗ ਪੁਰਖ ਅਪਾਰ,
ਸਰਬ ਮਾਤਰੇ ਮਾਦੇਵ ਦੇਵਾਨੁਸਾਰ,
ਸਰਬ ਪਾਲਕ ਸਰਬ ਕਾਲਕ ਸਰਬ ਕੋ ਪੁਨ ਕਾਲ,
ਸਰਬ ਮਿਲਾਈ ਅਮੁਦ ਰੂਪ ਰਿਸਾਰ,
ਨਾਮ ਨਾ ਜਾ ਜਾ ਕਰ ਰੂਪ ਰੰਗ ਨਾ ਰੇਖ,
ਆਦ ਪੁਰਖ ਆਦ ਮੂਰਤ ਜੋਗ ਆਦਿ ਸੇਖ,
ਵੇਸ ਔਰ ਨ ਭੇਸ ਜਾ ਕਰ ਰੂਪ ਰੇਖ ਨ ਰਾਗ,
ਸਾਖ ਸੋ ਹੋਇ ਮੈਂ ਦੇਵ ਰਾਗ,
ਨਾਮ ਕਾ ਮਹੀਨ ਬੇਕਤਾ ਬੂ ਨਾ ਜਾਏ, ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਜੇ ਭੇਵ ਨਾ ਜਾਣਹੀ ਜੈ ਵੇਦ ਔਰ ਕਤੇਬ, ਦਾਤ ਮਾਤ ਨ ਜਾ ਜਾ ਕਰ ਜਨਮ ਮਰਨ ਵਿਹੀਨ, ਲੋਕ ਚੌਦਹ ਕੇ ਵਿਖੇ ਜਗ ਜਪ ਪਈ ਜੈ ਜਾਪ, ਪਰਮ ਰੂਪ ਨੀਤ ਮੂਰਤ ਪੂਰਨ ਪੁਰਖ ਅਪਾਰ, ਕਾਲਹੀਨ ਕਲਾ ਸੰਜੋਤਾ ਕਾਲ ਪੁਰਖ ਆਦੇਸ, ਮੰਗਲਾਗਰ ਰੰਗ ਜਾ ਕੈ ਜਾਤ ਮਾਤ ਨਾ ਨਾਮ, ਆਪ ਰੂਪ ਅਮੀਕ ਨੁਸਰਤੇ ਪੁਰਖ ਅਵਧੂਤ, ਅੰਗਹੀਨ ਭੰਗਣਾ ਸਮੇਤ ਪੁਰਖ ਅਪਾਰ।
ਕੜਕਾ
ਖੇਤ ਮੈਂ ਆਪ ਲੈ ਤੋਜ ਪੂਰੇ।
ਵੇਦਾ ਮੋਏ ਸਿੱਧ ਸਾਵੰਤ
ਪੂਰੇ
ਆਪ ਦੇ ਗਾੜ ਕਹਿਣਾ ਤੇ ਮੈਂ
ਪੱਤੇ ਪਾਇ ਵੀਰ ਮੈਦਾਨ ਬੈਠੇ
ਬਰੇ ਪਾਏ ਹੈ ਵੀਰ ਮੈਦਾਨ ਮੈਤੇ,
ਸ਼ਬਦ ਕੇ ਅਗਰ ਹੋਏ ਫਟ ਬਾਹਰ।
ਬਰੇ ਦੇਵ ਕੰਨਿਆ ਤੇ ਕੰਤ ਜਾਹੈ।
ਤੇ ਕੰਤ ਚਾਹੈ,
ਮੈਂ ਜੋ ਕਰ ਆਪ ਦੇ
ਸੁਰਗਵਾਸ ਮੈਂ ਭੋਗ ਮੈਂ ਵਰਗ ਦੇਤੇ,
ਦੁਰਗਵਾਸ ਮੈਂ ਭੋਗਵੈ ਵਰਗ ਕੇਤੇ।
ਸ਼ਾਮ ਹੈ ਜੀਤ ਤੋਂ ਕਾਹੇ ਚੜਾਵਾ।
ਆਪ ਉਪਰੈ ਉਤਰੈ ਰਾਜ ਪਾਵੈ।
ਬਾਬ ਸੋ ਜੋ ਕਰੇ ਥੋਰ ਪੂਜਾ।
ਅਮਰ ਜੀਤ ਕੈ ਸੁਰ ਹੈ ਤੂਜੰ।
ਪੂਜਾ ਪੂਜ ਹੈ ਵੀਰ ਬਾਲਾ ਤੂੰ
ਮਾਂ ਖੜਗ ਧਾਰੀ ਮਾਂ ਦੇ ਜਤਰੀ।
ਹੈ ਪ੍ਰੀਤ ਸੋ ਪ੍ਰਾਤ ਸੋ ਕਰਿਆ
ਕਰੈ ਰੁਦਰ ਕਾਲੀ ਨਮਸਕਾਰ ਤਾਕੋ।
ਪੰਜਨੀ ਬਿੰਜਨੀ ਹੈ ਗੌਤੀ।
ਸਦਾ ਜੈ ਸਦਾ ਜੈ ਸਦਾ ਜੈ ਭਗਵਤੀ।
ਦਾਨੇ ਦਾਸ ਕੋ ਦਾਨ ਦੀਜੈ।
ਗੁਰੂ ਸ਼ਾਹ ਗੋਬਿੰਦ ਕੀ ਰਖ ਕੀਜੈ।
ਪੰਜਨੀ ਬਿੰਜਨੀ ਹੈ ਗੌਤੀ।
ਸਦਾ ਜੈ ਸਦਾ ਜੈ ਸਦਾ ਜੈ ਭਗਵਤੀ।
ਦਾਨੇ ਦਾਸ ਕੋ ਦਾਨ ਦੀਜੈ।
ਗੁਰੂ ਸ਼ਾਹ ਗੋਬਿੰਦ ਕੀ ਰਖ ਕੀਜੈ।
ਇਹ ਸਤੋਤਰ ਗੁਰੂ ਦਸਮੇਸ਼।
ਲਿਖਿਓ ਬੀਚ ਵਿੱਚ ਗ੍ਰੰਥ ਪ੍ਰਵੇਸ਼ਾ,
ਲਿਖਿਓ ਵਿੱਚ ਗ੍ਰੰਥ ਵਿਦੇਸੈ।
ਸੁਪਟ
ਸਤਰਾਂ ਦਾ ਬਵੰਜਾ ਮੈਂ ਲਿਖਿਓ। ਕਾ ਖਾਲਸਾ ਏ ਸੁਣੈ ਸੋ ਨਾਹੀ ਜਮਪੁਰ ਜਾਏ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਹਾਕਾਲ ਜੀ ਸਹਾਇ ਅਤ ਭਗਉਤੀ ਪ੍ਰਭੂ ਜੀ ਲਿਖਤੇ ਪਾਤਸ਼ਾਹੀ ਦਸਵੀਂ। ਖੜਗ ਡੰਡਾ ਸਿਰ ਕਰ ਧਰਮ ਰਸ਼ਤਕ ਛਤਰੀ।
ਸੋ ਬਾਲ ਬਾਲ ਪਾਛ ਬਲ ਪਾਛ ਰਣ ਕਸ ਅੰਤਰੀ।
ਰਾਜ ਮੰਡਾਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ।
ਸ੍ਰੀ ਭਵਾਨੀ ਕੋ ਦਰਬਾਰ ਹੈ।
ਨਿਤ ਜੋਤੀ ਮੁਕਰਦਾ ਇਕ ਧਾਰਾ ਤਰ ਕਿਰਪਾਨ ਹੈ।
ਕਾ ਮਟਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਰਖਾਨ ਹੈ।
ਕਾਲ ਜੋਤੀ ਨੈ ਕਲੰਕਾ ਮਹਾਬਲੀ ਤੁਮਾਨ ਹੈ।
ਭਗਵਾਨ ਕਾ ਖਲਹਾਨ ਕਾਲ ਦੁਕਾਨ ਕਾ ਜਗਮਾਨ ਹੈ।
ਹੈ ਕਉ ਜਨਮਾ ਕੋ ਬਤੀਸਾ ਪੜੈ ਜੋ ਨਿਸ਼ਤਰੀ।
ਰਵੀ ਤਰ ਪੀਤਰ ਸਿਧ ਪਾਵੈ ਅੰਤਰੀ।
ਲੈ ਵੇਦ ਭੇਦ ਜੋ ਪੜੈ ਵਿਪਰ ਵੈਸ਼ਤਨ ਸੁਖ ਸੰਪਦਾ।
ਕਾਮ ਕਰ ਲੋਕ ਸੁੰਦਰ ਪਾਏ ਸੋ ਕੇ ਕੰਪਤਾ।
ਹੈ ਬੋਲਾ ਹਰਿ ਗੋਬਿੰਦ ਕਾ ਸੁਣੋ ਖਾਲਸਾ ਵੀਰ। ਰਾਇਆ ਵਿਦ ਨਾਮ ਉਚਾਰ ਵਿਦ ਪੁਨਾ ਕਰਿਓ ਪ੍ਰਯੋਗ। ਜੰਗ ਤਬ ਰਾਇਆ ਵਿਦ ਨਾਮ ਉਚਾਰ ਵਿਦ ਪੁਨਾ ਕਰਿਓ ਪ੍ਰਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਆਪਾਂ ਚੱਲਦੇ ਹਾਂ ਬਾਹਰ ਨੂੰ ਤੇ ਬਾਹਰ ਦਰਸ਼ਨ ਮੇਲੇ ਕਰਦੇ ਹਾਂ ਫੌਜਾਂ ਦੇ ਆਪਣੀ। ਤੇ ਫੌਜਾਂ ਬੈਠੀਆਂ ਇੱਥੇ। ਇੱਥੇ ਚੱਲਦੇ ਹਾਂ ਜਰਾ ਬਾਹਰ ਨੂੰ, ਦਰਬਾਰਾਂ ਦੇ ਦਰਸ਼ਨ ਕਰੋ। ਆਹ ਸੰਗਤ ਥੋੜੀ ਘੱਟ ਹੈ। ਅਕਾਲ ਬਾਬੇ ਸਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਵਲੌਗ ਬਣਾ ਰਹੇ ਹੋ?
ਆਹ ਗੱਲ
ਨਹੀਂ ਕੈਪਚਰ ਕਰਦਾ ਪਿਆ।
ਬਣਾਓ ਬਾਬਾ। ਆ ਲਾਈਨ ਕਾਹਦੀ ਲੱਗੀ ਨਹੀਂ ਵੱਡੀ ਅੱਜ?
ਚਾਪ ਚਾਪ।
ਚਾਂਪ, ਉਹ ਭਾਈ ਚਾਂਪਾਂ ਛੂੰਪਾਂ ਮਿਲ ਰਹੀਆਂ ਨੇ, ਕਿੰਨੇ ਕਿੰਨੇ ਖਾਣੀ ਆ ਜਾਓ ਬਈ। ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਂਪਾਂ ਦੀ ਲਾਈਨ ਬਹੁਤ ਲੰਬੀ ਨਹੀਂ ਲੱਗੀ ਬਾਬਾ ਜੀ ਅੱਜ? ਅੱਜ ਵਾਵਾ ਲੰਬੀ। ਅਸੀਂ ਅੰਦਰ ਨੂੰ ਤੇ ਬਸ ਸਮਾਪਤੀ ਹੋਣ ਲੱਗੀ ਹੈ, ਫਿਰ ਆਰਤੀ ਆਰਤਾ ਅਰਦਾਸਾਂ ਸੋਧ ਕੇ ਕੜਾਹ ਪ੍ਰਸ਼ਾਦੀਆਂ ਦੇਗਾਂ ਲੈ ਕੇ ਤੁਰਾਂਗੇ ਆਪਾਂ ਫਿਰ ਘਰ ਨੂੰ।
ਰਣਵੀਰ ਵਿਲਾਲੇ ਕਰਾਲ ਸ਼ਿੰਗਾਰ ਮੁਰਦਨ ਮੱਝ ਸੁਹਾਵੈਗੇ। ਫਲ ਬਾਗ ਮੇ ਆਏ ਸੰਭਲ ਕੇ ਅਰ ਯੁਆਰ ਮੰਦਰ ਆਵੈਗੇ।
ਭਵ ਭੂਤ ਭਵੇ ਕਬ ਭਵਨ ਸਦਾ ਸਭ ਠੌਰ ਸਭ ਠਹਿਰਾਵਹਿਗੇ।
ਕਲ ਕੀ ਅਵਤਾਰ ਕਹਾਂ ਵਹੇਂਗੇ। ਤਲਵਾਰ ਪਿਆਏ ਸੰਭਲ ਕੇ ਹਰ ਜੁਆਰ ਮੰਦਰ ਆਵਹਿਗੇ। ਮਈਆ ਜੀਉ ਸਾਰਾ ਲੋਕ ਕਰਤਾ
ਆਦ ਪੁਰਖ ਭਗਤ ਬਨਾਸੀ,
ਦੋ ਪ੍ਰਕਾਸ਼ੀ
ਜੋਤ ਕਾਸੀ।
ਹਸਤ ਕੀਟ ਕੇ ਬੀਚ ਸਮਾਨਾ।
ਰਾਮ ਰੰਗ ਜੈ ਕਰ ਜਾਨਾ, ਕੜ ਕੜ ਕੇ ਅੰਤਰ ਜਾਮੀ।
ਅਦਵਾ ਲੱਖ ਪੁਰਖ ਅਵਗਾਮੀ, ਅਲਖ ਰੂਪ ਚੈਨ ਭੇਖਾ।
ਰਾਮ ਰੰਗ ਜੈ ਰੂਪ ਨਰੇਖਾ, ਆਪ ਰਗਤ ਮੈਂ ਵਿਵਾਰਾ।
ਪਰ ਚਿੰਨ ਸਭੂ ਤੇ ਨਿਆਰਾ, ਪਰ ਚਿੰਨ ਜੈ ਜਤਨ ਪਤ।
ਜੈ ਮਾਤਾ।
ਸਭ ਤੇ ਦੂਰ ਸਭਨ ਤੇ ਨੇਰਾ,
ਜਲ ਥਲ ਮਾਹੀ ਹਰ ਜਾਏ ਵਸੇਰਾ।
ਅਨਾਦ ਰੂਪੇ ਅਨਾਦ ਮਾਨੀ।
ਜਲ ਤਲ ਜੈ ਮਸਤ ਭਵਾਨੀ।
ਬ੍ਰਹਮਾ ਵਿਸ਼ਨ ਅੰਤ ਨਹੀਂ ਪਾਇਓ, ਕੋਟ ਇੰਦਰ ਪਿੰਦਰ ਬਨਾਏ।
ਏਤ ਏਤ ਮੁਖਤਾਰ ਬਤਾਇਓ। ਬ੍ਰਹਮਾ ਰੁਦਰ ਪਾਏ ਹਮਾਏ।
ਲੋਕ ਚਤੁਰਦਸ ਖੇਲ ਰਚਾਇਓ, ਦਾਨਵ ਦੇਵ ਬਨਿੰਦੇ ਪਾਰਾ।
ਔਰਾ ਵੀ ਕਰਾਇਓ। ਜਗ ਜਗ
ਭੂਤ ਭਵਿਖ ਭਵਾਨ ਕਹਾਣੀ, ਸਾਤ ਮਤ ਜੇ ਜਾਤ ਨ ਪਤ।
ਖੜ ਖੜ ਕੇ ਬੜ ਬੜ ਕੀ ਜਾਨੀ। ਏਕ ਲਿਖ ਕਾ ਨਹੀਂ ਰਾਖਾ।
ਸਰਬ ਜੋਤ ਕੇ ਵਿੱਚ ਸਮਾਨਾ, ਕਾਲ ਰਹਿਤਨ ਕਾਲ ਸਰੂਪਾ।
ਪ੍ਰਭੂ ਸਰਵ ਪਹਿਚਾਨਾ। ਅਲਖ ਪੁਰਖ ਕਦੇ ਦੂਤਾ।
ਜਾਤ ਪਾਤ ਜੈ ਚਹਿ ਨ ਵਰਨਾ, ਸਭ ਕੋ ਕਾਲ ਸਭਨ ਕੋ
ਅਬ ਦੇ ਅਚੈਨ ਪਰਮਾ। ਕਰਤਾ ਲੋਕ ਸੋਗ ਦੋਖਨ ਕੋ ਹਰਤਾ।
ਏਕ ਚਿੱਤ ਜਹ ਕਛ ਧਿਆਇਓ।
ਕਾਲ ਵਾਸ ਕੇ ਬੀਚ ਨਾ ਆਇਓ।
ਸਭ ਕੋ ਕਾਲ ਸਭਨ ਕੋ ਕਰਤਾ,
ਲੋਕ ਸੋਗ ਦੋਖਨ ਕੋ ਹਰਤਾ।
ਏਕ ਚਿੱਤ ਜਹ ਕਛ ਧਿਆਇਓ।
ਕਾਲ ਬਾਸ ਕੇ ਬੀਚ ਨਾ ਆਇਓ।
ਕਾਲ ਕਾ ਸਰਬ ਰੂਪ
ਸਰਬ ਰੂਪ ਸਾ ਗੋਬਿੰਦ ਮਹਿਮਾ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰਬਤ ਸੰਪੂਰਨਮ। ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ।
ਭਰਪੂਰੇ ਵੰਦ ਨਾਨਕ ਗੁਰ ਚਰਨ ਲਾਗੇ ਵਾਜੇ ਆਨੰਦ।
ਸ਼ਲੋਕ ਭਵਨ
ਗੁਰੂ ਮਾਈ ਪਿਤਾ
ਮਾਤਾ ਧਰਤ ਮਹਤ,
ਰਾਮ ਦਾਈ ਦਾਇਆ ਸਗਲ ਜਗਾਤ।
ਚੰਗਿਆਈਆਂ ਬੁਰਿਆਈਆਂ ਵਸਤੇ ਧਰਮ ਦੂਰ।
ਕਰਮੀ ਆਪੋ ਆਪਣੀ ਨੇੜਾ ਕੇ ਦੂਰ।
ਜਿਨੀ ਨਾਮ ਧਿਆਇਆ, ਜਿਨੀ
ਨਾਮ ਤੇ ਆਇਆ
ਵਾਹਿਗੁਰੂ ਖਾਲਸਾ, ਵਾਹਿਗੁਰੂ।
ਸਾਰੇ ਬੁਲਾਵੇ ਨਿਹਾਲ ਜਾਵੇ। ਸ੍ਰਿਸ਼ਟੀ ਕੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਚਰਨਾਂ ਕਮਲਾਂ ਨੂੰ ਭਾਵੇ।
ਗੱਜ ਕੇ
ਗੁਰੂ ਵਾਹਿਗੁਰੂ ਨਾਮ ਤੇਰੋ ਨਾਮ ਤੇਰੋ ਨਾਮ।
ਤੇਰੋ
ਜੀ, ਸਦਾ ਸਦਾ ਜਪੀਐ ਤੇਰੋ ਨਾਮ ਜੀ। ਵਾਹਿਗੁਰੂ ਤੇਰੋ ਨਾਮ, ਤੇਰੋ ਨਾਮ, ਤੇਰੋ ਨਾਮ ਜੀ, ਸਦਾ ਸਦਾ ਜਪੀਐ ਤੇਰੋ ਨਾਮ ਜੀ। ਪ੍ਰੇਮ ਪਟੋਲਾ ਤੈਸਾ ਦੇਖਾ, ਪ੍ਰੇਮ ਪਟੋਲਾ ਤੈਸਾ ਦੇਖਾ। ਢਕਣ ਭੂਪਤ ਮੇਰੀ ਪਿਆਰਿਆ, ਢਕਣ ਭੂਪਤ ਮੇਰੀ ਪਿਆਰਿਆ। ਮੀਨਾ ਸਾਈ ਵੈਂਡਾ, ਮੀਨਾ ਸਾਈ ਵੈਂਡਾ। ਨਾਨਕ ਸਾਰ ਨਾ ਜਾਣਾ ਤੇਰੀ, ਨਾਨਕ ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਜਗ ਨਾਲ ਇੱਕ ਵੇਦਨਾ ਭਵ ਤਬ ਦਿਲ ਧਨ ਆਵਾ। ਤਾਲ ਤਾਲ ਮ੍ਰਿਦੰਗ ਬੰਗ ਬਾਬਲੀ ਸੁਰ ਸਾਜ ਮਿਲਾਵਾ। ਕਿੰਨਰ ਗੰਧਰਵ ਗਨ ਕਰ ਗਨ ਜਛ ਪਛਰ ਨਿਤ ਦਿਖਾਵਾ। ਸੰਗਨ ਕੀ ਧੁਨ ਚੰਡਨ ਕੀ ਗਾਇ, ਭੁਵਨ ਕੀ ਗੌਰ ਕਾਵਰ ਗਾਵਾ। ਆਰਤੀ ਕੋਟ ਕਰ ਸੁਰ ਸੁੰਦਰ, ਵੇਦ ਪੁਰੰਦਰ ਕਮਲ ਜਾਵਾ। ਮਾਨਵ ਦਰਸ਼ਨ ਲੇਖ ਪ੍ਰਦਰਸ਼ਨ, ਮਾਲਕ ਕੁੰਕਮ ਅਸ਼ਤ ਰਾਮ। ਹੋਤ ਬੋਲਾ ਹਰ ਦੇਵ ਮੋਰੀ ਮਿਲ, ਦੇਵਨ ਕੇ ਤੁਲ ਮੰਗਲ ਗਾਵਾ। ਐਸੇ ਪ੍ਰਤਾਪ ਤੇ ਕਿਰਪਿਓ ਪ੍ਰਤਾਪ, ਕੀਨੋ ਪ੍ਰਜਾ ਕਰਾ ਨਾਮ ਸਤਿ ਸਵਈਆ। ਹੇ ਰਾਮ ਹੇ ਸਾਸ ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਣ ਲੀਜੈ। ਹੋਰ ਨਾ ਮੰਗਤ ਹੁਕਮ ਦੇ ਕਛ ਨਾ ਤੋ ਚਿਤ ਨਾ ਸੋਈ ਕੀਜੈ। ਸਤਰ ਸੋ ਹੀਰਨ ਭੀਤਰ ਗੁੰਜ ਵਰੋ ਕੈ ਸਾਗਰ ਕਜੀਜੈ। ਅੰਦਰ ਸਾਗਰ ਬਨ ਰਾਏ ਬੋਲਤ ਜੋਤੀ, ਐਸੀ ਆਰਤੀ ਹੋਏ ਭਵ ਨਗਰਾ ਤੇਰੀ ਆਰਤੀ। ਅਨਾਹਤ ਸ਼ਬਦ ਵਾਜਤ ਬੇਰੀ ਲਾਉ ਸਹਿਜ ਪਦ ਮੈਂ ਨਾਨਕ ਨਾਨਕ ਤੋਏ ਕੋ ਐਸੇ ਮੂਰਤ ਨਰਾ ਏਕ ਤੋਈ। ਵਾਹਿਗੁਰੂ ਸਹਿਜ ਪਦ ਬਿਮਲ ਨਾਦ ਏਕ ਪਦ ਗੰਧ ਬਿਨ ਰਾਸ ਨਾਲ ਗੰਧ ਏਕ ਜਗਤ ਹੋਈ। ਵਾਹਿਗੁਰੂ ਸਭ ਮੈਂ ਜੋਤ ਜੋਤ ਹੈ ਸੋਏ ਨਾਨਕ ਸਭ ਮੈਂ ਨਾਨਕ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋ ਬਿਤਮ ਲੋ ਅਨੰਦ ਲੋ ਮੋਏ।
ਆਏ ਆਸਾ।
ਕਿਰਪਾ ਜਲ ਦੇ ਨਾਨਕ ਸਾਰੰਗ ਕੋ
ਹੋਏ ਜਾਤੇ ਤੇਰਾ ਨਾਮ ਆਸਾ।
ਵਾਹਿਗੁਰੂ ਨਾਮ ਤੇਰੋ ਆਰਤੀ ਮਜਨ ਮੋਰਾਰੇ ਹਰਿ ਨਾਮ ਬਿਨ ਜੂੜੇ।
ਨਾਨਕ ਕਰ ਤੇਰਾ ਕਰਤਾ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ ਮਹਾਰਾਜ। ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ ਮਹਾਰਾਜ ਜੀਓ। ਸਾਰਿਆਂ ਦੀ ਮਨੋਕਾਮਨਾਵਾਂ ਭਾਵਨਾਵਾਂ ਆਪ ਜੀ ਨੇ ਮਹਾਰਾਜ ਗੁਰਮਤਿ ਅਨੁਸਾਰ ਪੂਰਨ ਕਰਨੀਆਂ ਸੱਚੇ ਸਤਿਗੁਰ ਜੀਓ। ਤਰਸ ਕਰਨਾ ਮਹਾਰਾਜ ਜੀ। ਆਪ ਜੀ ਫੌਜਾਂ ਪਾਸੋਂ ਪਹਿਲੇ ਪੈਰ ਦੇ ਸ਼ਹੀਦੀ ਜਿਹੜੇ ਸਤਿਗੁਰ ਜੀ ਆਪਣੇ ਪ੍ਰਵਾਨ ਕਰਿਓ ਮਹਾਰਾਜ ਜੀਓ। ਆਪ ਜੀ ਫੌਜਾਂ ਪਾਸੋਂ ਪਵਿੱਤਰ ਕੜਾਹ ਪ੍ਰਸ਼ਾਦ ਦੇ ਬਾਟੇ ਸਾਜ ਕਰਕੇ ਹਾਜ਼ਰ ਹੈ ਮਹਾਰਾਜ ਜੀਓ। ਹਜ਼ੂਰੀ ਵਿੱਚ ਸਜਾਉਂਦਿਆਂ ਅਨੇਕਾਂ ਪ੍ਰਕਾਰ ਦੇ ਫੁੱਲਾਂ ਨਾਚ ਤਾਰਦੇ ਆਪ ਜੀ ਨੇ ਪ੍ਰਸੰਨ ਹੋ ਕਰਕੇ ਭੋਗ ਲਾਉਣੇ। ਜੀ ਆਪ ਜੀ ਕਾ ਸੀਤ ਪ੍ਰਸਾਦ ਸਕੇ। ਸਤਨਾਮ ਜੀ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ। ਗੁਰੂ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ। ਤਿਆਰ ਹੋਏ ਸਭ ਮਿਲਾਂਗੇ ਉਠਦੀ ਸਭਾ ਮਲੇਸ਼ ਕੀ। ਡੰਕਾ ਬਾਜੇ ਫਤਿਹ ਕਾ। ਨਾਨਕ ਗੁਰੂ ਗੋਬਿੰਦ ਸਿੰਘ ਜੀ। ਜਗਮਗ ਜੋਤ ਬਿਰਾਜ ਰਹੀ। ਖੰਡਾ ਯਾ ਕੈ ਹੱਥ ਮੈਂ ਸੋ ਹਮਰੀ ਰੱਛਾ ਕਰੇ। ਵਾਹਿਗੁਰੂ ਨਾਮ ਜਹਾਜ ਜੋ ਸ਼ਰਧਾ ਕਰ ਸੇ ਦੇ ਵਾਹਿਗੁਰੂ। ਨੀਤਰ ਫੋਰ ਤਲੀਸ ਸਿਰ ਤੇਗ ਬਹਾਦਰ ਸੀ ਕਿਰਿਆ। ਤੇਗ ਬਹਾਦਰ ਕੇ ਚਲਤ ਹਾਂ ਸਭ ਜਗ ਪਇਓ। ਤੇਗ ਬਹਾਦਰ ਕੇ ਚਲਤ ਹਾਂ ਸਭ ਜਗ ਪਇਓ। ਅੱਜ ਕੇ ਕਾਰੇ ਬੁਲਾਵੇ ਨਿਹਾਲ ਹੋ ਜਾਵੇ। ਗੁਰੂ ਨਾਨਕ ਸਾਹਿਬ ਜੀ ਦੀ ਫੁੱਲਵਾੜੀ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਲੋ
ਭਗਵਾਨ ਕੀ ਭਾਇ ਕਿਰਪਾ ਹੋਤੇ ਏਕ ਰਤੀ ਬਿਨ ਏਕ ਰਤੀ ਕੇ।
ਵਾਹਿਗੁਰੂ।
ਆਹਾਰ ਜਲ ਭਾਰ ਸੋ ਵੈਸ ਵਿਚਾਰ ਵਿਚਾਰ ਕਰੇ ਕੈ। ਸੁਰਤ ਸੁਬਾਤ ਅੰਤਰ ਰਾਹ ਦੁਆਰ ਸਨਾਹ ਦੁਰਜਨ ਕਰੈਂਗੇ। ਹੋਏ ਅਧੀਨ ਮਰੁ ਵਾਸਨ ਮਾਤੇ ਕੰਗਨ ਮਾਨ ਮਰੈਂਗੇ।
ਵਾਹਿਗੁਰੂ ਬੜੀ ਸਿਆਣੀ, ਬੜੀ ਪਿੱਛੇ ਖੜੀ ਕੀਤੀ ਆ ਆਪਾਂ ਅੱਜ ਜਾ ਕੇ ਨਾ। ਜਗ੍ਹਾ ਨਹੀਂ ਹੁੰਦੀ ਜਦੋਂ ਆਉਂਦੇ ਆ ਨਾ, ਫੁੱਲ ਹੁੰਦਾ ਨੱਕੋ ਨੱਕ। ਆਹ ਖੜੀ ਲਾਡੋ ਰਾਣੀ ਆਪਣੀ। ਅੱਜ ਛੱਲਾ ਪਾਇਆ ਲਾਡੋ 'ਚ ਕੋਈ ਨਵਾਂ ਜਿਹਾ, ਆਹ ਵਾਲਾ ਪਾਇਆ ਕਿਉਂ ਐ? ਤੇ ਤੁਹਾਨੂੰ ਪਤਾ ਹੀ ਹੈ ਮੇਰੀ ਚਾਬੀ ਖੋਈ ਰਹਿੰਦੀ ਹੈ। ਇਹਨੂੰ ਲੁੱਪੀ ਚੜਾ ਲਿਆ ਤੇ ਖੋਈ ਗਈ। ਆਜੋ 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 ਆਜੋ, ਜਾਣ ਦੋ ਜਾਣ ਦੋ ਜਾਣ ਦੋ ਜਾਣ ਦੋ ਜਾਣ ਦੋ ਜਾਣ ਦੋ, ਬਸ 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 ਬਸ। ਪਿੱਛੇ ਗੱਡਾ ਹੈ, ਕਿਤੇ ਗੱਡੇ 'ਚ ਹੀ ਨਾ ਚਲੇ। Let's go ਜੀ। ਅੱਜ ਕੋਈ ਗੇਟ ਹੀ ਨਹੀਂ ਖੋਲ ਰਿਹਾ ਭਾਈ, ਗੇਟ ਨਹੀਂ ਖੋਲ ਰਿਹਾ ਅੱਜ ਕੋਈ। ਲਾਡੋ ਤੇ ਮੈਂ ਬਾਹਰ ਹੀ ਖੜੇ ਹਾਂ ਅੱਜ। ਅੱਜ ਡੈਡੀ ਮੰਮੀ ਕੋਈ ਆਇਆ ਹੀ ਨਹੀਂ ਕੋਈ ਗੇਟ ਖੋਲਣ। ਆ ਜਾਓ ਬਈ, ਆ ਜਾਓ, ਆ ਜਾਓ ਬਈ, ਆ ਜਾਓ, ਆ ਜਾਓ। ਹਾਂਜੀ ਮਿੱਤਰੋ, ਕੀ ਹਾਲ ਹੈ ਬਾਈ? ਆ ਗਏ ਹਾਂ ਘਰ ਬੜੀ ਮੁਸ਼ਕਿਲ ਨਾਲ। ਡੈਡੀ ਨੂੰ ਫੋਨ ਲਾਇਆ ਤਾਂ ਜਾ ਕੇ ਡੈਡੀ ਨੇ ਗੇਟ ਖੋਲ੍ਹਿਆ। ਮੈਨੂੰ ਤਾਂ ਲੱਗ ਰਿਹਾ ਸੀ ਅੱਜ ਬਾਹਰ ਹੀ ਸੌਣਾ ਪੈ ਜਾਏਗਾ ਕਿਤੇ। ਹਾਂ, ਗੇਟ ਖੁੱਲ੍ਹਾ ਪਿਆ, ਗੇਟ ਬੰਦ ਕਰੀਏ ਸ਼ਾਫਟ ਦਾ। ਹੋਰ ਫਿਰ ਫੋਨ ਨਾ ਮੇਰਾ ਬੰਦ ਵੀ ਹੋਣ ਵਾਲਾ ਹੈ ਤੇ ਸਿਰਫ ਸੱਤ ਪਰਸੈਂਟ ਬੈਟਰੀ ਰਹਿ ਗਈ ਹੈ। ਤੇ ਆਪਾਂ ਹੁਣ ਕਰਦੇ ਹਾਂ ਬਾਏ ਬਾਏ, ਠੀਕ ਹੈ ਜੀ। ਮਿਲਦੇ ਆ ਤੁਹਾਨੂੰ ਕੱਲ੍ਹ ਨੈਕਸਟ ਵੀਡੀਓ ਵਿੱਚ। ਤੇ ਬਾਕੀ ਅੱਜ ਦੀ ਵੀਡੀਓ ਕਿੱਦਾਂ ਲੱਗੀ ਜਰੂਰ ਦੱਸਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ। ਬਾਕੀ ਯਾਰ ਤੁਹਾਨੂੰ ਪਤਾ ਹੀ ਹੈ, ਆਪਾਂ ਪਹਿਲੇ ਮੰਦਰ 'ਚ ਗਏ, ਉੱਧਰ ਗਏ ਸੀ, ਫਿਰ ਆਪਾਂ ਸੀਸਗੰਜ ਸਾਹਿਬ ਚਲੇ ਗਏ ਤੇ ਵਧੀਆ ਆਪਣਾ ਜੋੜ ਮੇਲੇ ਬਣੀ ਜਾਂਦੇ ਆ, ਤੁਹਾਨੂੰ ਦਰਸ਼ਨ ਮੇਲੇ ਕਰਾਈ ਜਾਂਦੇ ਆ ਅਸੀਂ ਬਹਾਨੇ, ਹਨਾ। ਤੇ ਬਾਕੀ ਚਲੋ ਜੀ, ਫਿਰ ਇਜਾਜ਼ਤ ਦਿਓ, ਹੁਣ ਥੱਕੇ ਹੋਏ ਆ। ਚਾਰ ਵੱਜ ਗਏ ਨੇ, ਚਾਰ ਹੀ ਵਜੇ ਨੇ ਮੇਰੇ ਖਿਆਲ ਨਾਲ। ਹਾਂ, ਇੱਕ ਮਿੰਟ ਰੁਕਿਓ ਜਰਾ, ਦੇਖ ਹੀ ਲਈਏ। ਹਾਂ ਲੈ, ਚਾਰ ਪੈਂਤੀ ਹੋ ਗਏ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ, ਥੋੜ੍ਹੀ ਦੇਰ ਆਪਾਂ ਸੁੱਖ ਲੈਣਾ ਤੇ ਸੁੱਖ ਲੈ ਕੇ ਫਿਰ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ ਮਿਲਦੇ ਹਾਂ। ਅੱਜ ਦੀ ਵੀਡੀਓ ਕਿੱਦਾਂ ਲੱਗੀ ਜਰੂਰ ਦੱਸਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ। ਓਕੇ ਜੀ, ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।